ਲੰਘੇ ਦਿਨੀਂ ਬਾਗੀ ਅਕਾਲੀਆਂ ਦਾ ਇੱਕ ਵਫਦ, ਜਿਹਦੇ ਵਿੱਚ SGPC ਮੈਂਬਰ ਔਰ ਸਾਬਕਾ SGPC ਮੈਂਬਰ ਵੀ ਸ਼ਾਮਲ ਸੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਮਿਲ ਕੇ ਆਏ, ਮੁਲਾਕਾਤ ਹੋਈ ਔਰ ਉਸ ਮੁਲਾਕਾਤ ਦੇ ਵਿੱਚ ਖਾਸ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਵਾਲਾ ਮਸਲਾ ਔਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਵਿਚਾਰਿਆ ਗਿਆ, ਉਸ ਬਾਰੇ ਚਰਚਾ ਕੀਤੀ ਗਈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਾਹਮਣੇ ਆਪਣਾ ਮਨ ਜਿਹੜਾ ਆ ਉਹ ਖੋਲ੍ਹਦੇ ਨਜ਼ਰ ਆਏ ਨੇ ਇਹ ਲੀਡਰ, ਇਹ ਸਾਬਕਾ SGPC ਮੈਂਬਰ. ਉਸ ਤੋਂ ਬਾਅਦ ਬਾਹਰ ਆ ਕੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਯਾਨੀ ਕਿ ਲੰਘਾ ਦਿਨ ਇੱਕ ਹੰਗਾਮੀਆ ਦਿਨ ਬਣ ਕੇ ਉੱਭਰਿਆ ਆ ਔਰ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਪੰਥਕ ਸਿਆਸਤ ਦੇ ਵਿੱਚ, ਉਹ ਲੰਘੇ ਦਿਨ ਸਮਝੇ ਜਾ ਸਕਦੇ ਨੇ। ਖਾਸ ਤੌਰ ਤੇ ਉਦੋਂ ਜਦੋਂ ਲੰਘੇ ਦਿਨ ਇਹ ਚਰਚਾ ਵੀ ਖਾਸੀ ਚੱਲਦੀ ਰਹੀ ਕਿ ਆਖਿਰ ਨਵਾਂ ਅਕਾਲੀ ਦਲ ਜਿਹੜਾ ਬਣਨ ਜਾ ਰਿਹਾ, ਉਹਦੇ ਨਾਲ ਅਕਾਲੀ ਦਲ ਦੀ ਮੌਜੂਦਾ ਸਥਿਤੀ ਕਿਵੇਂ ਡਾਮਾਡੋਲ ਹੋ ਸਕਦੀ ਹੈ। ਖੈਰ, ਇਸੇ ਚੀਜ਼ ਨੂੰ ਲੈ ਕੇ ਸੀਨੀਅਰ ਪੱਤਰਕਾਰ ਜਦੋਂ ਇਸ ਹੋਈ ਮੀਟਿੰਗ ਦੇ ਬਾਰੇ ਚਰਚਾ ਕਰਦੇ ਨੇ, ਇਸ ਮੁਲਾਕਾਤ ਬਾਰੇ ਚਰਚਾ ਕਰਦੇ ਨੇ, ਤੇ ਉਦੋਂ ਇਹ ਵੀ ਕਹਿੰਦੇ ਨਜ਼ਰ ਆਉਂਦੇ ਆ ਕਿ ਅੰਦਰ ਜਥੇਦਾਰ ਸਾਹਿਬ ਦੇ ਨਾਲ ਇੱਕ ਗੱਲਬਾਤ ਜ਼ਰੂਰ ਕੀਤੀ ਗਈ ਹੈ ਔਰ ਸੁਖਬੀਰ ਸਿੰਘ ਬਾਦਲ ਵਾਲੇ ਮਾਮਲੇ ਦੇ ਉੱਤੇ, ਅਸਤੀਫੇ ਵਾਲੇ ਮਾਮਲੇ ਦੇ ਉੱਤੇ ਇਹ ਅਪੀਲ ਕੀਤੀ ਗਈ ਕਿ ਸਿੰਘ ਸਾਹਿਬ ਕੁਝ ਕਰਨ। ਪਰ ਸੀਨੀਅਰ ਪੱਤਰਕਾਰਾਂ ਦੇ ਬਕੌਲ ਸਿੰਘ ਸਾਹਿਬ ਨੇ ਅੱਗਿਓਂ ਇਹ ਕਹਿ ਦਿੱਤਾ ਕਿ ਹੁਣ ਪੰਥ ਜਿਹੜਾ ਇਸ ਗੱਲ ਦਾ ਫੈਸਲਾ ਕਰੇਗਾ, ਇਹ ਮਾਮਲਾ ਪੰਥ ਤੱਕ ਲਿਜਾਇਆ ਜਾਵੇ। ਸਿੰਘ ਸਾਹਿਬਾਂ ਨੇ ਜਾਂ ਜਥੇਦਾਰ ਨੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਕੁਝ ਕੀਤਾ ਜਾਣਾ ਸੀ ਉਹ ਹੋ ਚੁੱਕਿਆ ਹੈ, ਹੁਕਮਨਾਮਾ ਜਾਰੀ ਹੋ ਗਿਆ ਆ ਔਰ ਸੂਤਰਾਂ ਮੁਤਾਬਕ ਤਾਂ ਇੱਥੋਂ ਤੱਕ ਵੀ ਦਿਲਾਸਾ ਦਿੱਤਾ ਗਿਆ, ਯਕੀਨ ਕਰਵਾਇਆ ਗਿਆ ਕਿ ਜਿਹੜਾ ਹੁਕਮਨਾਮਾ 2 ਦਸੰਬਰ ਨੂੰ ਜਾਰੀ ਹੋਇਆ ਉਹਦੇ ਵਿੱਚ ਕੁਝ ਵੀ ਫੇਰ ਬਦਲ ਨਹੀਂ ਹੋਵੇਗਾ, ਨਾ ਹੀ ਕੀਤਾ ਜਾਵੇਗਾ। ਪਰ ਹੁਣ ਗੱਲ ਇੱਥੇ ਖੜੀ ਹੈ ਕਿ ਜਿਹੜੇ 2 ਦਸੰਬਰ ਨੂੰ ਹੁਕਮ ਜਾਰੀ ਹੋਏ ਸੀ ਉਹ ਮੰਨੇ ਜਾਣਗੇ ਜਾਂ ਨਹੀਂ। ਦਰਅਸਲ ਬਾਗੀ ਅਕਾਲੀਆਂ ਦਾ ਜਿਹੜਾ ਇਹ ਵਫਦ, ਜਿਹਦੇ ਵਿੱਚ SGPC ਮੈਂਬਰ ਜਿਹੜੇ ਬਾਗੀ ਨੇ ਔਰ ਦੂਸਰੇ ਜਿਹੜੇ ਸਾਬਕਾ SGPC ਮੈਂਬਰ ਨੇ ਉਹ ਵੀ ਉੱਥੇ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਵੀ ਇਸ ਮੁਲਾਕਾਤ ਦੇ ਵਿੱਚ ਵਿਚਾਰਿਆ ਗਿਆ ਔਰ ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਸੂਤਰਾਂ ਮੁਤਾਬਕ ਸਿੰਘ ਸਾਹਿਬ ਨੇ ਕਿਹਾ ਕਿ ਆਪਣਾ ਬਿਆਨ, ਆਪਣਾ ਪੱਖ ਲਿਖਤੀ ਤੌਰ ਦੇ ਉੱਤੇ ਦੇ ਦਿੱਤਾ ਜਾਵੇ। ਯਾਨੀ ਕਿ ਉਹ ਮਸਲਾ ਜਿਹੜਾ 3 ਮੈਂਬਰੀ ਕਮੇਟੀ ਦਾ ਗਠਨ ਹੋਣਾ, ਉਸ ਮਸਲੇ ਦੇ ਉੱਤੇ, ਯਾਨੀ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਲੱਗੇ ਇਲਜ਼ਾਮਾਂ ਦੀ ਜਾਂਚ ਉਸ ਕਮੇਟੀ ਵੱਲੋਂ ਕਰਨਾ, SGPC ਵੱਲੋਂ ਇੱਕ ਮਹੀਨਾ ਹੋਰ ਸਮਾਂ ਵਧਾ ਦੇਣਾ, ਇਹ ਸਾਰਾ ਕੁਝ ਇੱਕ ਵਫਦ ਦੇ ਤੌਰ ਦੇ ਉੱਤੇ ਇੱਕ ਵਫਦ ਦੇ ਵੱਲੋਂ ਸਿੰਘ ਸਾਹਿਬ ਨੂੰ ਦੱਸਿਆ ਗਿਆ, ਬੋਲਿਆ ਗਿਆ ਔਰ ਉਸ ਤੋਂ ਬਾਅਦ ਜਾਣਕਾਰੀ ਮੁਤਾਬਕ ਲਿਖਤੀ ਤੌਰ ਦੇ ਉੱਤੇ ਆਪਣਾ ਪੱਖ ਪੇਸ਼ ਕਰਨ ਦੀ ਗੱਲ ਸਿੰਘ ਸਾਹਿਬ ਨੇ ਕੀਤੀ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਮੀਟਿੰਗ ਤੋਂ ਬਾਅਦ ਜਿਹੜੀਆਂ ਗੱਲਾਂ ਹੋਈਆਂ ਨੇ ਉਹ ਕਿੰਨਾ ਕੁ ਅਸਰ ਰਸੂਖ ਰੱਖਦੀਆਂ ਨੇ, ਕੀ ਕੁਝ ਹੁੰਦਾ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।